ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਵੈੜ ਸੂਈ ਵੀ ਹੈ, ਸੇਲ ਆ, ਘਰੇਲੂ ਵੈੜ ਆ ਵੀਰ ਦੀ, ਕੋਈ ਵਪਾਰ ਦਾ ਕੰਮ ਨਹੀਂ। ਨਾਲ ਵੀਰ ਬੱਚਿਆਂ ਪਾਲਦਾ ਤੇ ਇੱਕ ਅੱਧਾ ਨਗ ਜੋ ਜ਼ਿਆਦਾ ਹੋ ਜਾਂਦਾ ਸੇਲ ਕਰ ਦਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਅੰਮ੍ਰਿਤਪਾਲ ਸਿੰਘ ਢਿੱਲੋਂ ਆ ਜੀ, ਪਿੰਡ ਤਖਤੂਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
9463274076।
94632 74076।
74076 ਜੀ। ਹਾਂਜੀ।
ਜਿਹੜੀ ਆਪਾਂ ਇਹ ਬੈੜ ਦੇਖੀ ਹੈ ਨੇ ਐਚਐਫ, ਆਪਣੀ ਘਰ ਦੀ ਪਾਲੀ ਹੋਈ ਬੱਚੀ?
ਹਾਂਜੀ, ਘਰੇਲੂ ਆ ਜੀ, ਘਰ ਦੀ ਬੈੜ ਬੱਛੀ ਪਾਲੀ ਆ।
ਠੀਕ ਆ, ਆਪਾਂ ਮੰਨ ਕੇ ਚਾਰ ਪੰਜ ਬੱਚੇ ਹੋਰ ਮਗਰ ਪਾਲੀ ਜਾਂਦੇ ਆ ਹਨਾ।
ਹਾਂਜੀ, ਬਸ ਜਦੋਂ ਪਾਲ ਕੇ ਵੇਚ ਦੇਈਦੀ ਹੈ ਜੀ।
ਠੀਕ ਹੈ, ਤੇ ਸੂਆ ਕਿਹੜਾ ਸੂਈ ਆ ਹੁਣੇ?
ਇਹ ਦੂਜੇ ਸੂਏ ਸੂਈ ਆ ਜੀ, ਛੇ ਦੰਦ ਆ ਜੀ ਮੂੰਹ।
ਠੀਕ ਹੈ, ਮੰਨ ਲਾ ਹਾਲੇ ਥੋੜਾ ਟਾਈਮ ਹੋਇਆ ਲੱਗਦਾ ਸੂਈ ਨੂੰ ਹਨਾ।
ਬਸ ਅੱਧਾ ਪੌਣਾ ਘੰਟਾ ਹੀ ਹੋਇਆ ਜੀ।
ਬੱਚਾ ਕੀ ਦਿੱਤਾ ਨੇ?
ਬੱਛਾ ਜੀ ਮਗਰ।
ਠੀਕ ਆ, ਬੱਚਾ ਨਾਲ ਆ ਜਾਵਾਂ।
ਹਾਂਜੀ।
ਤੇ ਜੇਰ ਹਜੇ ਇਹਦੀ ਪੈਣੀ ਆ ਹਨਾ।
ਬਸ ਜਦੋਂ ਬਹਿ ਗਈ ਜੇਰ ਪੈ ਜਾਣੀ ਹੈ, ਬੈਠੀ ਦੀ ਬੱਚਾ ਥੋੜਾ ਜ਼ਿਆਦਾ ਕਰਦੀ ਹੈ ਜੀ।
ਠੀਕ ਹੈ, ਤੇ ਮਾੜੀ ਮੋਟੀ ਚਵਾਈ ਕਰਕੇ ਦੇਖ ਲਈ ਆਪਾਂ।
ਹਾਂ, ਥੋੜੀ ਜਿਹੀ, ਹਾਂਜੀ।
ਠੀਕ ਆ, ਥੋੜਾ ਘਣਾ ਧਾਰਾ ਧੁਰਾ ਮਾਰ ਕੇ ਬੱਚੇ ਨੂੰ ਦੁੱਧ ਪਿਆਤਾ ਹਨਾ।
ਹਾਂਜੀ, ਥੋੜਾ ਪਿਆ ਜੀ।
ਠੀਕ ਹੈ, ਪਿਛਲੇ ਸੂਏ ਦੁੱਧ ਆਪਾਂ ਕਿੰਨਾ ਕੁ ਚੋਇਆ ਇਹਦਾ?
32 ਕਿਲੋ ਦੁੱਧ ਚੋਇਆ ਵੀਰੇ ਦੂਜੇ ਸੂਏ, ਆਪਾਂ ਪਿਛਲੇ ਸੂਏ ਕਹਿੰਦੇ, ਸੌਰੀ।
ਅੱਛਾ, ਪਿਛਲੇ ਸੂਏ ਪਹਿਲੇ 32 ਕਿਲੋ ਦੁੱਧ ਚੋਇਆ ਇਹਦਾ, ਤੇ ਇਹ 40 116 ਦੀ ਆਪ ਆ।
32 ਕਿਲੋ ਦੁੱਧ ਚੋਇਆ ਜੀ। 40 1 16 ਦੀ ਆਪ ਆ ਜੀ ਇਹ। ਹਾਂਜੀ।
ਤੇ ਥਣ ਫਿਰ ਮੈਂ ਕਹਿੰਦਾ ਮਸ਼ੀਨੀ ਚਾਹੇ ਹੱਥੀ, ਦੋਨਾਂ ਟਾਈਪ ਚਵਾਈ ਵਾਲਾ ਥਣ ਹੀ ਆ।
ਦੋਨਾਂ ਟਾਈਪ ਹੀ ਆ ਜੀ, ਦੋਨੇ ਪਾਸੇ ਬਹਿ ਜਾਂਦੇ ਆ ਜੀ, ਰੂੰ ਵਰਗੀ ਧਾਰ ਆ ਵਧੀਆ।
ਅੱਛਾ, 32 ਕਿਲੋ ਦੁੱਧ ਆਪਾਂ ਹੱਥੀਂ ਚੋਂਦੇ ਰਹੇ ਆ ਇਹਦਾ।
ਚੋਂਦੇ ਰਹੇ ਆ ਜੀ, ਹਾਂਜੀ।
ਠੀਕ ਹੈ, ਐਤਕੀ ਅੰਦਾਜ਼ਾ ਕੀ ਆ ਦੂਜੇ ਸੂਏ ਨੂੰ?
ਇਹ ਕਿ ਜੀ 36 37 ਕਿਲੋ ਤੱਕ ਘੱਟ ਤੋਂ ਘੱਟ ਦੇਊਗੀ ਜੀ।
ਕਹਿੰਦਾ ਬਾਬਾ 34 35 ਮੰਨ ਕੇ ਜਿਹੜਾ ਮਰਜ਼ੀ ਲੈ ਲੇ, ਵੀ 30 ਤੋਂ ਪਾਰ ਵਾਲੀ ਤਾਂ ਹੈਗੀ ਆ ਜਮਾਂ।
ਹਾਂਜੀ। ਹੈਗੀ ਆ ਜੀ, ਹੈਗੀ, ਬਾਕੀ ਸੇਵਾ ਸੰਭਾਲ ਤੇ ਆ ਜੀ।
ਠੀਕ ਹੈ, ਸੋ ਵੀਰੇ ਚਵਾਈ ਦੇਖ ਸਕਦੇ ਹੋ, ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦਿੰਦੇ ਆ। ਸੋ ਦੇਖੋ ਚੋਣ ਵਗੈਰਾ ਸੋਹਣਾ ਸਾਫ ਸੁਥਰਾ, ਮਗਰ ਥਣਾਂ ਮਾਰਦੀ ਵੀ ਧਾਰਾ ਇਹਦੇ। ਸੋ ਥਣ ਬਿਲਕੁਲ ਹੱਥੀ ਚਵਾਈ ਵਾਲਾ। ਸੋ ਜਿਹੜੇ ਵੀਰ ਕਹਿੰਦੇ 30 32 ਕਿਲੋ ਤੋਂ ਚੋਣਾ ਆਪਾਂ, ਥਣ ਮੁੱਠੀ ਵਾਲਾ ਹੋਵੇ, ਮਸ਼ੀਨ ਦੀ ਜ਼ਰੂਰਤ ਨਹੀਂ ਪੈਂਦੀ। ਬਸ ਠੀਕ ਆ ਵੀਰੇ, ਸੋ ਧਾਰਾ ਆਪਾਂ ਮਾਰ ਕੇ ਦਿਖਾਤੀਆਂ। ਸੋ ਵੀਰੇ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਤਾਜੀ ਸੂਈ ਵੀ ਆ ਤੇ ਜਿੰਦ ਜਾਨ ਬਹੁਤ ਆ, ਕੁਆਲਿਟੀ ਵਗੈਰਾ ਬੈੜ 'ਚ ਚੰਗੀ ਆ। 40 116 ਦੀ ਆਪ ਆ, ਬਾਕੀ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਕਢਾ ਦੀ ਗੇੜਾ ਮਾੜਾ ਜਿਹਾ, ਇੱਕ ਹੋਰ ਕਢਾ ਦੀ ਗੇੜਾ ਇਹਦਾ। ਸੋ ਲੇਵਾ ਵਗੈਰਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਤੇ ਫਿੱਟ ਫਾਟ ਲੇਵਾ ਜਮਾ। ਦੂਜਾ ਸੂਆ ਵੈੜ ਸੂਈ ਹੈਗੀ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ ਜੀ?
ਮੁੱਲ ਵੀਰੇ ਬਿਲਕੁਲ ਜਾਇਜ਼ ਕਰਾਂਗੇ, 1,32,000 ਦੀ ਦੇਵਾਂਗੇ ਵੀਰੇ।
ਸੋ 1,32,000 ਰੁਪਏ ਦੀ ਵੈੜ ਵੀਰ ਕਹਿੰਦਾ ਦੇਵਾਂਗੇ, ਬਾਕੀ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਵਗੈਰਾ ਹੋ ਜੂ। ਕੱਲੀ ਜੇਰ ਰਹਿ ਗਈ ਪੈਣ ਵਾਲੀ ਤੇ ਦੂਜਾ ਸੂਆ ਸੂਈ ਦੇ ਮਗਰ ਮੇਲ ਕਾਫ ਬੱਛਾ। ਪਿੰਡ ਤਖਤਪੁਰਾ ਸਾਹਿਬ, ਜ਼ਿਲ੍ਹਾ ਮੋਗੇ ਦਾ ਪੈ ਗਿਆ ਪਿੰਡ ਇਹ, ਨਿਹਾਲ ਸਿੰਘ ਵਾਲਾ ਤਹਿਸੀਲ ਪੈ ਗਿਆ, ਜਿੱਥੇ ਮਾਘੀ ਦਾ ਮੇਲਾ ਲੱਗਦਾ ਉਸ ਪਿੰਡ ਨੂੰ ਆਪਾਂ ਵੀਡੀਓ ਕਵਰ ਕੀਤੀ ਆ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।